The Daily India News.
ਆਪ ਦੇਖ ਰਹੇ ਹੋ ਜੀ ਆਪਦਾ ਹਰਮਨ ਪਿਆਰਾ ਚੈਨਲ ਦਾ Daily India News. ਮੈਂ ਹਾਂ ਕ੍ਰਾਈਮ ਰਿਪੋਰਟਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਤਲਵੰਡੀ ਨਾਹਰ।
ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ।
ਜੀ।
ਅ, ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅ, ਅ, ਸਾਡਾ ਪਿੰਡ ਤਲਵੰਡੀ ਨਾਹਰ ਦੀ ਮੈਂ ਸਰਪੰਚ ਚੁਣੀ ਗਈ ਆ ਤੇ ਅਸੀਂ ਚਲੋ ਸਾਰੇ ਮਤਲਬ ਪਾਰਟੀ ਬਾਜੀ ਤੋਂ ਉੱਠ ਕੇ ਪਿੰਡ ਦਾ ਵਿਕਾਸ ਕਰਾਂਗੇ।
ਜੀ। ਜੀ।
ਵੱਧ ਤੋਂ ਵੱਧ ਜੋ ਮਤਲਬ ਕਰ ਸਕਦੇ ਹਾਂ ਅਸੀਂ ਕਰਾਂਗੇ।
ਹਾਂਜੀ।
ਤੇ ਮੈਂ ਸਾਰੇ ਪਿੰਡ ਦਾ ਧੰਨਵਾਦ ਕਰਦੀ ਕਿ ਉਹਨਾਂ ਨੇ ਸਾਨੂੰ ਮਤਲਬ ਚੁਣਿਆ ਆ ਪਿੰਡ ਦੇ ਸਰਪੰਚ।
ਜੀ। ਤੇ ਭੈਣ ਜੀ, ਇੱਕ ਹੋਰ ਥੋੜ੍ਹਾ ਜਿਹਾ ਕੌੜਾ ਸਵਾਲ ਕਿ ਤੁਸੀਂ ਆਏ ਹੋ ਜੀ, ਵਧੀਆ ਗੱਲ ਆ, ਕਈ ਭੈਣਾਂ ਲਈ ਤੁਸੀਂ ਮੋਟੀਵੇਸ਼ਨ ਵੀ ਜੇ।
ਹਾਂਜੀ।
ਤੇ ਫਿਰ ਸਰਪੰਚਾਂ ਨੂੰ ਕੋਈ ਦੌਰਾ ਪੈ ਜਾਂਦਾ ਹੁੰਦਾ, ਮੇਰੇ ਕਹਿਣ ਦਾ ਭਾਵ ਤੁਸੀਂ ਸਮਝ ਹੀ ਜਾਂਦੇ ਵੀ ਸੱਜਾ ਖੱਬਾ, ਉਹ ਵੀ ਮੇਰੇ ਘਰ ਦੀਆਂ ਪਹਿਲਾਂ ਗਲੀਆਂ ਬਣ ਜਾਣ, ਫਿਰ ਬਾਕੀ ਬਾਅਦ 'ਚ ਬਣਾਵਾਂਗੇ।
ਹਾਂਜੀ ਹਾਂਜੀ।
ਹਾਂ, ਜਾਂ ਉਹ ਫਲਾਣਾ ਥਾਂ ਪਿਆ ਤਾਂ ਪਹਿਲਾਂ ਮੈਂ ਉਹ ਵੜ ਲਾਂ ਤਾਂ ਫਿਰ ਬਾਕੀ ਵਿਕਾਸ ਵੇਖਾਂਗੇ, ਇਹੋ ਜਿਹਾ ਕੁਛ ਆਪ-
ਨਹੀਂ ਨਹੀਂ।
ਇਹੋ ਜਿਹਾ ਇੱਥੇ ਕੁਛ ਨਹੀਂ ਹੋਣਾ। ਤੇ ਬਾਕੀ ਇਹ ਆ ਵੀ ਚਲੋ ਸਾਨੂੰ ਜਿੰਨਾ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਵੀ ਸਭ ਤੋਂ ਪਹਿਲਾਂ ਕੰਮ ਕਰਾਂਗੇ, ਜਿਨ੍ਹਾਂ ਨਹੀਂ ਪਾਈਆਂ ਅਸੀਂ ਉਹਨਾਂ ਦੀ ਵੀ ਸੁਣਾਂਗੇ।
ਠੀਕ
ਅਸੀਂ ਸਾਰੇ ਮਤਲਬ ਪਿੰਡ ਸਾਡੇ ਵਾਸਤੇ ਇੱਕ ਬਰਾਬਰ ਆ।
ਜੀ।
ਅਸੀਂ ਕਿਸੇ ਨਾਲ ਕੋਈ ਫਰਕ ਨਹੀਂ ਕਰਨਾ, ਕੁਛ ਨਹੀਂ ਆ। ਸਾਨੂੰ ਪਿੰਡ ਨੇ ਚੁਣਿਆ ਆ, ਸਾਡੇ ਸਾਰੇ ਮੈਂਬਰ ਬਣੇ ਆ, ਕੋਈ ਮੈਂਬਰ ਸਾਡਾ ਹਾਰਿਆ ਨਹੀਂ ਆ।
ਜੀ।
ਸਾਰਿਆਂ ਨੇ ਸਾਨੂੰ ਚਲੋ ਬੜਾ ਮਾਣ ਬਖਸ਼ਿਆ ਵਾ।
ਹਾਂਜੀ ਰੰਧਾਵਾ ਸਾਹਿਬ, ਅੱਜ ਤੁਸੀਂ ਸਾਨੂੰ ਸੱਦਿਆ ਗ੍ਰਹਿ ਵਿਖੇ, ਕੀ ਵਿਸ਼ਾ ਜੀ?
ਹਾਂਜੀ। ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕਹੇ ਤੇ ਸਾਡੇ ਕੋਲ ਆਏ ਜੇ, ਤੇ ਬਾਕੀ ਸਾਰੀ ਪੰਚਾਇਤ ਵੱਲੋਂ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ।
ਤੇ ਬਾਕੀ ਜਿਹੜਾ ਅੱਜ ਦਾ ਵਿਸ਼ਾ ਆ ਉਹ ਬਹੁਤ ਜ਼ਿਆਦਾ ਗੰਭੀਰ ਆ, ਜਿਹਦੇ ਅਕੋਰਡਿੰਗ ਅਸੀਂ ਤੁਹਾਨੂੰ ਸੱਦਿਆ ਵਾ, ਜਿਹਦੇ ਤੇ ਅਸੀਂ ਗੱਲਬਾਤ ਕਰਨੀ।
ਤੇ ਕੀ ਵਿਸ਼ਾ ਜੀ? ਆ ਕੁਝ ਕਾਗਜ਼ ਪੱਤਰ ਫੜੇ ਆ ਤੁਸੀਂ?
ਹਾਂਜੀ, ਇਹ ਭਾਜੀ ਸਾਡੀ ਪੰਚਾਇਤ ਚੁਣੇ ਜਾਣ ਤੋਂ ਪਹਿਲਾਂ ਕੁਝ ਕੰਮ ਪਿੰਡ ਦੇ ਵਿੱਚ ਕਰਵਾਇਆ ਗਿਆ ਸੀਗਾ ਕੁਝ ਮੋਹਤਬਰ ਸੱਜਣਾ ਵੱਲੋਂ।
ਅੱਛਾ ਜੀ।
ਉਹਦੇ ਅਕੋਰਡਿੰਗ ਇੱਕ ਗਲੀ ਬਣਾਈ ਗਈ ਆ ਜਿਹੜੀ ਆਪਣੇ ਵੱਡੇ ਗੁਰਦੁਆਰਾ ਸਾਹਿਬ ਵਾਲੀ।
ਅੱਛਾ ਜੀ।
ਠੀਕ ਹੈ ਜੀ। ਸਾਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਸੀ ਵੀ ਭਾਜੀ ਇਹਦੇ ਵਿੱਚ ਜਿਹੜੀ ਆ ਨਜਾਇਜ਼ ਦੁਰਵਰਤੋਂ ਕੀਤੀ ਗਈ ਆ ਸਾਡੇ ਪਿੰਡ ਦੇ ਪੈਸਿਆਂ ਦੀ, ਉਹਦੇ ਪੰਚਾਇਤੀ ਪੈਸਿਆਂ ਦੀ, ਹਾਂਜੀ, ਜਿਹੜਾ ਸਾਡੇ ਪਿੰਡ ਦੇ ਪੈਸੇ ਆ, ਗਰੀਬ ਲੋਕਾਂ ਦੇ ਪੈਸੇ ਆ, ਹਾਂਜੀ।
ਅੱਛਾ ਜੀ, ਪੰਚਾਇਤੀ ਪੈਸੇ, ਪੰਚਾਇਤੀ ਪੈਸੇ ਅੱਛਾ, ਠੀਕ ਹੈ, ਠੀਕ ਹੈ।
ਉਹਦੇ ਅਕੋਰਡਿੰਗ ਅਸੀਂ ਆਹ ਸਟੇਟਮੈਂਟ ਕਢਵਾ ਕੇ ਲੈ ਕੇ ਆਏ ਆ। ਇਹਦੇ ਵਿੱਚ ਤੁਸੀਂ ਵੇਖੋ ਸਾਫ਼-ਸਾਫ਼ ਲਿਖਿਆ ਵਾ, ਜਿਹੜੇ ਮਤਲਬ ਕਿ ਸਾਡੇ ਮੈਂਬਰ ਪੰਚਾਇਤ ਖਲੋਤੇ ਸੀ, ਚਲੋ ਮੈਂਬਰ ਨਹੀਂ ਬਣੇ ਹੈਗੇ, ਉੱਧਰ ਇੰਟਰਵਿਊ ਵੀ ਇੱਕ ਸਾਡੇ ਕੁਝ ਬੰਦਿਆਂ ਵੱਲੋਂ ਦਿੱਤੀ ਗਈ, ਉਹਦੇ ਵਿੱਚ ਵੀ ਨਾਲ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਉਹਨਾਂ ਦੇ ਪਰਸਨਲ ਖਾਤਿਆਂ ਵਿੱਚ ਵੀ ਜੀ ਵੀਹ ਵੀਹ ਹਜ਼ਾਰ ਰੁਪਏ ਦੀ ਪੇਮੈਂਟ ਹੋਈ।
ਇਹ ਨਾਮ ਮੈਂਸ਼ਨ ਹੈ ਉਹਨਾਂ ਦਾ ਵਿੱਚ?
ਹਾਂਜੀ, ਨਾਮ ਮੈਂਸ਼ਨ ਹੈ ਜੀ।
ਜੇ ਤਾਂ ਹੈ ਵਿੱਚ ਹੀ ਨਾਮ ਮੈਂਸ਼ਨ ਹੈ ਤੇ ਨਾ ਤੁਸੀਂ ਬੋਲ ਸਕਦੇ ਜੇ, ਜੇ ਨਹੀਂ ਹੈਗਾ ਨਾਮ ਤੇ ਵਿੱਚ ਨਾਮ ਨਹੀਂ ਬੋਲ ਸਕਦੇ।
ਹਾਂਜੀ ਹਾਂਜੀ। ਨਹੀਂ, ਇਹ ਭਾਜੀ ਇੱਕ ਹੈਗਾ ਜੇ ਸਦੀਕ ਮਸੀਹ ਸਨ of ਹਦਾਇਤ, ਇਹਨਾਂ ਦੇ ਖਾਤੇ 'ਚ ਵੀਹ ਹਜ਼ਾਰ ਰੁਪਈਆ ਪਾਇਆ ਗਿਆ ਵਾ।
ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਠੀਕ ਹੈ ਜੀ। ਦੂਜੇ ਨੰਬਰ ਤੇ ਹਾਂਜੀ ਹਾਂਜੀ ਸਾਰੀ ਮਤਲਬ ਕਿ ਡੇ- ਡੇਟ ਵੀ ਦਿੱਤੀ ਆ, ਅਕਾਊਂਟ ਦੇ ਵਿੱਚ, ਇਹਨਾਂ ਦੇ ਪਰਸਨਲ ਅਕਾਊਂਟ ਦੇ ਵਿੱਚ ਜਿਹੜੀ ਆ ਟ੍ਰਾਂਸਫਰ ਹੋਈ।
ਤੇ ਰੰਧਾਵਾ ਜੀ, ਕੋਈ ਡੇਟ ਵਗੈਰਾ ਦਿੱਤੀ ਹੈ ਤੇ ਇਹ ਡੇਟ ਦੱਸੋਗੇ ਮਾੜੀ ਜੀ?
ਹਾਂਜੀ, ਇਹ ਡੇਟ ਹੋਈ ਆ ਭਾਜੀ ਵੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ।
ਡੇਟ ਦੱਸੋਗੇ? ਅੱਛਾ ਜੀ।
ਹਾਂਜੀ, ਇਹ ਪੇਮੈਂਟ ਹੋਈ ਆ।
ਅੱਛਾ ਅੱਛਾ।
ਇੱਕ ਗੁਰਵਿੰਦਰ ਸਿੰਘ ਆ, ਆਪਣੇ ਪਟਵਾਰੀ ਸਾਹਿਬ ਨੇ, ਮਤਲਬ ਕਿ ਜੌਬ ਕਰਦੇ ਆ ਸਰਕਾਰੀ ਸਕੂਲ ਦੇ ਵਿੱਚ, ਉਹਨਾਂ ਦੇ ਪਰਸਨਲ ਖਾਤੇ 'ਚ ਉੱਨੀ ਹਜ਼ਾਰ ਨੌ ਸੌ ਚਾਲੀ ਰੁਪਏ ਦੀ ਪੇਮੈਂਟ ਹੋਈ ਆ। ਵੇਖੋ, ਤੁਸੀਂ ਦੇਖ ਸਕਦੇ ਆ, ਹਾਈਲਾਈਟ ਕੀਤੀ ਹੋਈ ਆ।
ਨਹੀਂ ਜੀ, ਇਹ ਮੈਂ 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 ਇਹਦੀ ਇੱਕ ਫੋਟੋ ਸਟੇਟ ਕਾਪੀ ਲੈ ਕੇ ਜਾਣੀ ਹੈ ਜੀ।
ਜ਼ਰੂਰ ਜ਼ਰੂਰ, ਹਾਂਜੀ, ਲੈ ਸਕਦੇ ਜੀ।
ਹਾਂ, ਅੱਛਾ
ਤੇ ਇਹ ਅਸੀਂ ਪੁੱਛਣਾ ਚਾਹੁੰਦੇ ਆ ਵੀ ਇਹ ਕੇਸ ਬੇਸ ਤੇ ਸਾਡੇ ਪਿੰਡ ਦੇ ਗਰੀਬ ਲੋਕਾਂ ਦੇ ਪੈਸੇ ਆਪਣੇ ਪਰਸਨਲ ਖਾਤਿਆਂ ਦੇ ਵਿੱਚ ਪਾਏ ਗਏ ਆ। ਇਹ ਬੰਦੇ ਸਾਨੂੰ ਪਿੰਡ ਦੀ ਪੰਚਾਇਤ ਨੂੰ, ਲੋਕਾਂ ਦੀ ਚੁਣੀ ਹੋਈ ਪੰਚਾਇਤ ਨੂੰ ਆ ਕੇ ਦੱਸਣ ਵੀ ਇਹ ਕਾਹਦੇ ਬੇਸ ਤੇ ਇਹਨਾਂ ਪੇਮੈਂਟ ਆਪਣੇ ਖਾਤੇ 'ਚ ਪਵਾਈਆਂ ਨੇ। ਉਸ ਤੋਂ ਬਾਅਦ ਭਾਜੀ ਸਾਡੇ ਪਿੰਡ ਦੇ ਜਿਹੜੀ ਜਨਰਲ ਕੈਟਾਗਰੀ ਆ, ਉਹਨਾਂ ਦੇ ਸ਼ਮਸ਼ਾਨ ਘਾਟ ਦੀ ਜ਼ਮੀਨ ਆ, ਉਹਦੇ ਵੀ ਠੇਕਾ ਜਿਹੜਾ ਵਾ ਪੈਲੀ ਦਾ, ਉਹ ਵੀ ਪਰਸਨਲ ਖਾਤੇ 'ਚ ਪਾਇਆ ਗਿਆ ਵਾ।
ਜੀ, ਅੱਛਾ ਜੀ।
ਤੁਸੀਂ ਪੜ੍ਹ ਸਕਦੇ ਜੀ, ਟੂ ਬਾਬੇ ਸਵੀਟ ਬਾਰਾਂ ਹਜ਼ਾਰ ਛੇ ਸੌ ਰੁਪਈਆ, H D F C ਦਾ ਅਕਾਊਂਟ ਆ, ਪਰਸਨਲ ਅਕਾਊਂਟ ਦੇ ਵਿੱਚ ਪਾਇਆ ਗਿਆ ਵਾ।
ਕਿਹਦੇ? ਅੱਗੇ ਕਰਿਓ। ਅੱਛਾ ਜੀ।
ਇਹਦਾ ਸਾਡੀ ਪੰਚਾਇਤ ਨੂੰ ਜਾਂ ਸਾਡੇ ਪਿੰਡ ਦੇ ਮੋਹਤਬਾਰ ਸੱਜਣਾਂ ਨੂੰ ਹਿਸਾਬ ਦਿੱਤਾ ਜਾਵੇ ਵੀ ਇਹ ਕਿਹੜੇ ਬੇਸ ਤੇ ਇਹਨਾਂ ਨੇ ਆਪਣੇ ਪਰਸਨਲ ਖਾਤਿਆਂ 'ਚ ਪੈਸੇ ਪਾਏ ਆ ਤੇ ਇਹਦੀ ਵਰਤੋਂ ਕਿੱਥੇ ਕੀਤੀ ਗਈ ਆ।
ਅੱਛਾ ਜੀ।
ਹਾਂਜੀ, ਇਹ ਆਪਾਂ ਪੰਚਾਇਤ ਵੱਲੋਂ ਬੇਨਤੀ ਕਰਦੇ ਆ ਵੀ ਸਾਨੂੰ ਹਿਸਾਬ ਦਿੱਤਾ ਜਾਵੇ।
ਜੀ ਹਾਂਜੀ ਲਾੜਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਪਹਿਲਾਂ ਤਾਂ ਹੀਰਾ ਸਿੰਘ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਸਾਡੀ ਪੰਚਾਇਤ ਵੱਲੋਂ। ਮੇਰਾ ਨਿੱਕਾ ਵੀਰ ਲਵ ਰਾਜ ਰੰਧਾਵਾ ਜੋ ਸਰਪੰਚ, ਅਸੀਂ ਪਿੰਡ ਦੇ ਪਿੰਡ ਦੀ ਸੰਗਤ ਨੇ ਇੱਕ ਇੱਕ ਵੋਟ ਪਾ ਕੇ ਚੁਣਿਆ ਇਹਨਾਂ ਨੂੰ ਤੇ ਸਾਰੇ ਅਸੀਂ ਪਿੰਡ ਦਾ ਵੀ ਧੰਨਵਾਦ ਚਾਹੁੰਦੇ।
ਜੀ।
ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸੱਜਣ ਉੱਠ ਕੇ ਕਿੰਤੂ ਪਰੰਤੂ ਪੰਚਾਇਤ ਦੇ ਉੱਤੇ ਕਰਦੇ ਨੇ, ਉਹ ਸਾਨੂੰ ਪਾ ਛੱਡ ਦੇਣਾ ਚਾਹੀਦਾ ਤੇ ਪਿੰਡ ਦੇ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ।
ਜੀ, ਠੀਕ ਹੈ ਜੀ।
ਜੋ ਵੀ ਪਿੰਡ ਵਿੱਚ ਅੱਜ ਤੋਂ ਅਗਾਂਹ ਹੋਵੇ, ਸਰਪੰਚ ਸਾਹਿਬ ਦਾ ਆਪਾਂ ਸਾਥ ਦੇਵਾਂਗੇ।
ਜੀ।
ਧਾਰੀਵਾਲ ਸਾਹਿਬ ਤੇ ਗਾੜੀ ਬੇਨਤੀ ਆ ਕਿ ਪਿੰਡ ਦੇ ਵਿਕਾਸ ਵਾਸਤੇ ਇਹਨਾਂ ਨੂੰ ਕੁਝ ਨਾ ਕੁਝ ਸਹਾਇਤਾ ਦਿੱਤੀ ਜਾਵੇ ਤੇ ਅਗਾਂਹ ਪਿੰਡ ਦਾ ਵਿਕਾਸ ਕਰੀਏ ਤੇ ਪਾਰਟੀ ਦੇ ਉੱਤੇ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕੀਤਾ ਜਾਵੇ।
ਹੀਰਾ ਸਿੰਘ ਜੀ, ਤੁਹਾਡਾ ਧੰਨਵਾਦ ਹੈ, ਤੁਹਾਡੇ ਚੈਨਲ ਦਾ ਧੰਨਵਾਦ ਹੈ ਜੀ। ਮੈਂ ਤਲਵੰਡੀ ਨਾਹਰ ਦਾ ਮੈਂਬਰ ਹਾਂ ਔਰ ਐਕਸਮੈਨ ਆਰਮੀ ਚੋਂ ਆਇਆ ਔਰ ਸਰਪੰਚ ਸਾਹਿਬ ਪਹਿਲਾਂ ਦੱਸ ਚੁੱਕੇ ਆ ਕਿ ਜੋ ਪੈਸੇ ਆਏ ਹੋਏ, ਉਹਨਾਂ ਦੇ ਬਾਰੇ ਜੋ ਵੀ ਆ ਵੇਰਵਾ ਦਿੱਤਾ ਗਿਆ ਹੈ, ਉਹਨਾਂ ਬਾਰੇ ਸਪਸ਼ਟੀਕਰਨ ਦੇਣ ਸਾਨੂੰ।
ਜੀ। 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 ਜੀ, ਹਾਂਜੀ, ਅੱਛਾ ਜੀ।
ਸਾਡੇ ਉੱਤੇ ਜੋ ਕਹਿੰਦੇ ਪੈਸੇ ਕਢਾਏ ਗਏ ਆ, ਉਹਨਾਂ ਦਾ ਸਾਨੂੰ ਡਾਊਟ ਆ, ਇਸ ਕਰਕੇ ਸਾਨੂੰ ਉਹਦਾ ਸਪਸ਼ਟੀਕਰਨ ਦਿੱਤਾ ਜਾਏ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਸ
ਹੁਣ ਸਭ ਤੋਂ ਗੰਭੀਰ ਮੁੱਦੇ ਤੇ ਗੱਲ ਕੀਤੀ ਤੁਹਾਡੇ ਨਾਲ ਵੀ ਜਿਹੜੀ ਗਲੀ ਬਣੀ ਆ, ਉਹ ਚਲੋ ਅਸੀਂ ਬੀਡੀਓ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ ਸਾਡੇ ਪਿੰਡ ਦੀ ਪੰਚਾਇਤ ਵੱਲੋਂ।
ਜੀ। ਅੱਛਾ, ਕਦੋਂ ਕਦੋਂ ਬਣੀ ਹੈ ਗਲੀ ਜੀ? ਉਹ ਕਦੋਂ ਬਣੀ ਆ?
ਇਹ ਜੀ ਸਾਡੀ ਪੰਚਾਇਤ ਬਣਨ ਤੋਂ ਨਹੀਂ ਜੀ, ਪੰਚਾਇਤ ਦੇ ਭੰਗ ਹੋਣ ਤੋਂ ਬਾਅਦ ਤੇ ਸਾਡੀ ਪੰਚਾਇਤ ਬਣਨ ਤੋਂ ਪਹਿਲਾਂ ਵਿਚਲਾ ਟਾਈਮ ਸੀਗਾ ਜਿਹੜਾ, ਉਸ ਸਮੇਂ ਦੇ ਵਿੱਚ ਬਣੀ ਸੀਗੀ।
ਪੰਚਾਇਤ ਦੇ ਅੰਡਰ ਬਣੀ ਆ? ਪੰਚਾਇਤ ਦੇ ਅੰਡਰ ਬਣੀ ਆ ਕਿ ਪੰਚਾਇਤ ਤੋਂ ਭੰਗ ਹੋਣ ਤੋਂ ਬਾਅਦ ਬਣੀ ਆ? ਅੱਛਾ।
ਉਹਦੀ ਹੀ ਮੰਗ ਕਰਦੇ।
ਅੱਛਾ, ਉਹ 'ਚ ਕੀ ਖਦਸ਼ਾ ਤੁਹਾਨੂੰ?
ਉਹਦੇ ਵਿੱਚ ਭਾਜੀ ਸਾਨੂੰ ਸ਼ੱਕ ਆ ਵੀ ਜਿੰਨਾ ਕੰਮ ਕੀਤਾ ਗਿਆ ਵਾ, ਪੇਮੈਂਟਾਂ ਉਹਦੇ ਤੋਂ ਕਿਤੇ ਜ਼ਿਆਦਾ ਹੋਈਆਂ ਨੇ, ਵੀ ਪਿੰਡ ਦੀ ਗ੍ਰਾਂਟ ਦੀ ਦੁਰਵਰਤੋਂ ਕੀਤੀ ਗਈ ਆ।
ਅੱਛਾ ਜੀ। ਠੀਕ ਹੈ ਜੀ।
ਉਹ ਇਹੀ ਮੰਗ ਕਰਦੇ ਆ ਵੀ ਉਹਦਾ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ, ਭਾਵੇਂ ਸਾਨੂੰ ਵੀਡੀਓ ਸਾਹਿਬ ਅੱਗੇ ਐਪਲੀਕੇਸ਼ਨ ਦਿੱਤੀ, ਭਾਵੇਂ ਕਿਸੇ ਵੀ ਤਰੀਕੇ ਨਾਲ ਸਾਨੂੰ ਦਿੱਤਾ ਜਾਵੇ, ਉਹੀ ਮੰਗ ਬਸ ਇਹੀ ਕਰਦੇ ਆ।
ਅੱਛਾ ਜੀ। ਤੇ ਫਿਰ ਰੰਧਾਵਾ ਜੀ, ਇੱਥੇ ਗੱਲ ਆ ਮੇਰੇ ਇੱਕ ਹੋਰ ਧਿਆਨ ਦੇ ਵਿੱਚ ਆ ਜਿਹੜੀ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਔਰ ਮੇਰਾ ਸਵਾਲ ਜਾਇਜ਼ ਆ, ਕਿਸੇ ਨੂੰ ਗੁੱਸਾ ਵੀ ਲੱਗੂਗਾ ਸ਼ਾਇਦ, ਕਿ ਆਹ ਤੁਸੀਂ ਇੱਕ ਸਾਲ ਦੀ ਇਨਕੁਆਇਰੀ ਵਾਸਤੇ ਤੇ ਤੁਸੀਂ ਤਿਆਰ ਖੜ੍ਹੇ ਹੋ, ਤੇ ਜਿਹੜੀ ਪਿਛਲੀ ਪੰਚਾਇਤ ਆ ਉਹ 'ਤੇ ਵੀ ਕਿਹੜੇ ਘੱਟ ਗੰਭੀਰ ਆਰੋਪ ਲੱਗੇ?
ਹਾਂਜੀ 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 ਹਾਂਜੀ
ਆਰੋਪ ਤਾਂ ਉਹਨਾਂ ਤੋਂ ਵੀ ਬੜੇ ਲੱਗੇ ਆ, ਕੋਈ ਪਿੰਡ ਦੇ ਆਂਗਣਵਾੜੀ ਦੇ ਕਮਰੇ ਦੀ ਉਹ ਕਰੇ ਹਵਾ 'ਚ ਬਣਿਆ ਹੋਇਆ।
ਵੇਖੋ ਜੀ, ਹਾਂ ਹਾਂਜੀ
ਕਿਉਂ ਮੈਂ ਗ- ਗੱਲ ਸਿਰਫ ਖਦਸ਼ਾ ਜ਼ਾਹਿਰ ਕਰ ਰਿਹਾ ਮੈਂ, ਕਿਉਂਕਿ ਮੇਰੇ ਕੋਲ ਇਸ ਵੇਲੇ ਕੋਈ ਤੱਥਾਂ ਦੇ ਆਧਾਰ 'ਤੇ ਮੇਰੇ ਕੋਲ ਪ੍ਰੂਫ ਨਹੀਂ ਪਿਆ। ਜੇ ਆਊਗਾ ਤਾਂ ਮੈਂ ਫਿਰ ਤੁਹਾਡੇ ਕੋਲ ਆਊਂਗਾ, ਤੱਥ ਲਿਖ ਕੇ ਆਊਂਗਾ।
ਹਾਂਜੀ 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 ਹਾਂਜੀ
ਤੇ ਵੀ ਉਹ ਪੰਚਾ ਉਹਦਾ ਆਂਗਣਵਾੜੀ ਦਾ ਕਮਰਾ ਕਿਤੇ ਟਾਈਲਾਂ ਲੱਗੀਆਂ ਨੇ ਖਾਤੇ ਦੇ ਵਿੱਚ, ਤੇ ਉਹ ਟਾਈਲਾਂ ਪਤਾ ਨਹੀਂ ਕਿਤੇ ਪ- ਮਿੱਟੀ ਥੱਲੇ ਨੱਪੀਆਂ ਗਈਆਂ।
ਹੂੰ ਹੂੰ ਹੂੰ
ਤੇ ਉਸ ਸੰਬੰਧੀ ਜਿਹੜਾ ਖਦਸ਼ਾ ਆ ਪਿਛਲੀ ਪੰਚਾਇਤ ਦਾ, ਇਕੱਲਾ ਤੁਸੀਂ ਇਹਨਾਂ ਨੂੰ ਹੀ ਰੱਖ ਕੇ ਇਹਨਾਂ ਦੀ ਇਨਕੁਆਇਰੀ ਵੱਲ ਤੁਰੇ ਹੋਏ ਕਿ ਪਿਛਲੀ ਪੰਚਾਇਤ ਨੂੰ ਵੀ ਵੇਖੋਗੇ?
ਹੂੰ ਨਹੀਂ, ਉਹਨਾਂ ਦਾ ਵੀ ਕਰਾਂਗੇ ਜੀ, ਜਿੱਥੇ ਉਹ ਗਲਤ ਹੋਣਗੇ ਆਪਾਂ ਉਹਨਾਂ ਦਾ ਵੀ ਕਲੀਅਰ ਕੱਟ ਕਰਾਂਗੇ, ਹਿਸਾਬ ਮੰਗਾਂਗੇ ਉਹਨਾਂ ਕੋਲ।
ਕਿਉਂਕਿ ਕ- ਕੁਝ ਲੋਕਾਂ ਨੂੰ ਖਦਸ਼ਾ ਆ, ਮੈਂ ਤੁਹਾਨੂੰ ਸਾਫ਼ ਕਹਿ ਸਵਾਲ ਕਰ ਦਿਆਂ ਕਿ ਰੰਧਾਵਾ ਸਾਹਿਬ ਪੱਖਪਾਤ ਕਰਨ ਜਾ ਰਹੇ ਆ ਕਿ ਪਿਛਲੀ ਪੰਚਾਇਤ ਨਾਲ ਮੇਰਾ ਪੂਰਾ ਤਾਲਮੇਲ ਆ, ਤੇ ਜੋ ਉਹਨਾਂ ਦਾ ਖਦਸ਼ਾ ਮੈਂ ਸਿਰਫ ਤੁਹਾਨੂੰ ਬਿਆਨ ਕਰ ਰਿਹਾ।
ਹਾਂਜੀ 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 ਵੇਖੋ ਜੀ, ਅਸੀਂ ਤੇ ਸਾਰਿਆਂ ਦੇ ਆ, ਭਾਵੇਂ ਸਾਨੂੰ ਜਿੰਨਾ ਨਹੀਂ ਵੀ ਵੋਟਾਂ ਪਾਈਆਂ, ਇਸ ਟਾਈਮ ਅਸੀਂ ਉਹਨਾਂ ਦੇ ਵੀ ਆ, ਠੀਕ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਸੀਂ ਇਹ ਸੋਚ ਲੈ ਕੇ ਨਹੀਂ ਚੱਲੇ, ਇਹੀ ਬਸ ਚਲੋ ਲਾ ਲਓ ਸਾਡੇ ਵਿਰੋਧੀਆਂ 'ਚ ਤੇ ਸਾਡੇ 'ਚ ਫਰਕ ਆ।
ਅੱਛਾ। ਅੱਛਾ ਜੀ।
ਅਸੀਂ ਹਰ ਇੱਕ ਨੂੰ ਬਰਾਬਰ ਲੈ ਕੇ ਤੁਰਦੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਪਾਰਟ।
ਜੀ।
ਵੇਖੋ, ਪਹਿਲੀ ਗੱਲ ਕੁਝ ਬੰਦਿਆਂ ਵੱਲੋਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਇਹ ਜੀ ਕਾਂਗਰਸੀਆਂ ਦੇ ਬੰਦਿਆਂ ਨੇ ਰਲ ਕੇ, ਬੀਜੇਪੀ ਦਿਆਂ ਨੇ ਰਲ ਕੇ, ਅਕਾਲੀਆਂ ਦੇ ਨੇ ਰਲ ਕੇ ਜੀ ਇਹਨਾਂ ਨੂੰ ਬਣਾਤਾ। ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਵੀ ਸਾਡੇ ਸੀਐਮ ਸਾਹਿਬ ਦਾ ਬਿਆਨ ਸੁਣਿਓ ਜਦੋਂ ਇਲੈਕਸ਼ਨ ਹੋਣ ਤੋਂ ਪਹਿਲਾਂ ਉਹਨਾਂ ਦਿੱਤਾ ਸੀ। ਸੀਐਮ ਸਾਹਿਬ ਨੇ ਸਾਫ਼ ਲਫ਼ਜ਼ਾਂ 'ਚ ਕਿਹਾ ਸੀ ਵੀ ਕਿਸੇ ਪਾਰਟੀ ਦਾ ਸਰਪੰਚ ਨਹੀਂ ਬਣਾਉਣਾ, ਪਿੰਡ ਦਾ ਸਰਪੰਚ ਬਣਾਉਣਾ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ।
ਠੀਕ ਹੈ ਜੀ।
ਤੇ ਫਿਰ ਜਾਂ ਕਿਤੇ ਨਾ ਕਿਤੇ ਉਹ ਬੰਦੇ ਦੇ ਦਿਮਾਗ ਦੇ ਵਿੱਚ ਪਾਰਟੀ ਬਾਜੀ ਇੰਨੀ ਕੁ ਜ਼ਿਆਦਾ ਭਰੀ ਉਹ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ।
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਵੇਖੋ ਭਾਜੀ, ਗੱਲਾਂ ਵੀ ਉਹ ਕਰਦੇ ਨੇ ਜਿੰਨਾ ਪਾਰਟੀ ਕੋਈ ਛੱਡੀ ਨਹੀਂ। ਹੁਣ ਐਂਡ ਆ ਇਹੋ ਜਿਹੀ ਕੋਈ ਪਾਰਟੀ ਪੰਜਾਬ ਦੀ ਨਹੀਂ ਆ ਵੀ ਜਿਹੜੀ ਉਹਨਾਂ ਨੇ ਛੱਡੀ ਹੋਵੇ, ਜਿਹੜੇ ਬੰਦੇ ਇਲਜ਼ਾਮ ਲਾਉਂਦੇ ਪੰਜਾਬ ਨਹੀਂ, ਪੰਜਾਬ ਲੈਵਲ ਤੇ ਲਾ ਲਓ ਤੁਸੀਂ, ਹਾਂ ਜੋ ਸੱਚਾਈ ਆ।
ਨਹੀਂ, ਪੰਜਾਬ ਦੀ ਕਿ ਨੈਸ਼ਨਲ? ਪੰਜਾਬ ਦੀ ਕਿ ਨੈਸ਼ਨਲ? ਅੱਛਾ ਜੀ। ਅੱਛਾ ਜੀ।
ਪਹਿਲਾਂ ਬੀਜੇਪੀ, ਫਿਰ ਅਕਾਲੀ, ਫਿਰ ਕਾਂਗਰਸ, ਹੁਣ ਆਪ, ਹੁਣ ਫਿਲਹਾਲ ਪਤਾ ਨਹੀਂ ਕਿਹੜੀ ਨਵੀਂ ਕੋਈ ਆਊਗੀ ਤੇ ਸ਼ਾਇਦ ਉਧਰ ਨੂੰ ਹੋ ਜਾਏਗਾ ਰੁਝਾਨ ਉਹਨਾਂ ਦਾ, ਉਹ ਚਲੋ ਬਾਅਦ ਦੀਆਂ ਗੱਲਾਂ ਨੇ। ਤੇ ਬਾਕੀ ਅਸੀਂ ਪਿੰਡ ਕੁਛ ਬੰਦਿਆਂ ਵੱਲੋਂ ਸਾਨੂੰ ਆਫਰਾਂ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਇੰਨੇ ਪੈਸੇ ਦੇ ਦਾਂਗੇ, ਤੁਸੀਂ ਕੋਰਮ ਜਿਹੜਾ ਭੰਗ ਕਰਕੇ ਪੰਚਾਇਤ ਤੋੜ ਦਿਓ, ਤੇ ਤੁਹਾਨੂੰ ਮਤਲਬ ਕਿ ਬੜੀ ਤਰ੍ਹਾਂ ਦੇ ਲਾਲਚ ਦਿੱਤੇ ਜਾ ਰਹੇ ਆ। ਤੇ ਕਹਿਣ ਦਾ ਭਾਵ ਇਹ ਆ ਵੀ
ਨਹੀਂ, ਲਾਲਚ ਵੀ ਬੜੇ ਤਰ੍ਹਾਂ ਦੇ ਹੁੰਦੇ ਆ, ਥੋੜ੍ਹਾ ਜਿਹਾ ਇੱਕ ਦੋ ਲਾਲਚ ਦੱਸ ਦਿਓ। ਪੈਸੇ ਦਾ ਲਾਲਚ, ਅਹੁਦੇ ਦਾ ਲਾਲਚ।
ਵੇਖੋ ਜੀ, ਲਾਲਚ ਇੱਥੋਂ ਤੱਕ ਦੇਤਾ ਲਾਲਚ ਵੀ ਵੀਹ ਲੱਖ ਰੁਪਈਆ ਦਿੰਦੇ ਆ ਤੇ ਚਾਰ ਮੈਂਬਰ ਕੋਰਮ ਭੰਗ ਕਰਕੇ ਸਾਡੇ ਵੱਲ ਆ ਜਾਓ।
ਰੰਧਾਵਾ ਜੀ, ਵੀਹ ਲੱਖ ਰੁਪਈਆ ਗਿਣਨ ਲੱਗੀ ਇਹਨਾਂ ਨੂੰ ਥੁੱਕ ਮੁੱਕ ਜਾਂਦਾ।
ਮੈਂ ਤਾਂ ਭਾਜੀ ਮੈਂ ਆਪ ਹੈਰਾਨ ਆ ਵੀ ਇੰਨਾ ਪੈਸਾ ਜਿਹੜਾ ਸਾਂਭਿਆ ਨਹੀਂ ਜਾਣ ਡਿਆ, ਉਹ ਆਪਾਂ ਕਿਸੇ ਗਰੀਬ ਦੀ ਮਦਦ ਕਰ ਦਈਏ। ਮੰਨ ਲਓ ਅਸੀਂ ਸਮਾਜ 'ਚ
ਰੰਧਾਵਾ ਜੀ, ਫੇਰ ਸੋਚ ਲਓ, ਇਹ ਤੁਸੀਂ ਵੀਹ ਲੱਖ ਰੁਪਈਏ ਦੀ ਗੱਲ ਕਰਨ ਰਹੇ, ਅੱਜ ਅੱਜ ਦੇ ਜ਼ਮਾਨੇ 'ਚ ਦੋ ਹਜ਼ਾਰ ਰੁਪਈਏ ਨਹੀਂ ਕੋਈ ਦੇਣ ਦਿੰਦਾ।
ਭਾਜੀ ਆ ਸਾਡੇ ਮੈਂਬਰ ਬੈਠੇ ਨੇ, ਤੁਸੀਂ ਪੁੱਛ ਸਕਦੇ ਜੇ ਵੀ ਆਫਰਾਂ ਆਈਆਂ ਕਿ ਨਹੀਂ ਆਈਆਂ।
ਅੱ- ਅੱਛਾ ਜੀ।
ਕਹਿਣ ਦਾ ਭਾਵ ਇਹ ਆ, ਜਿਹੜਾ ਵੀ ਪਰਸਨ ਚਲੋ ਆਪਣੇ ਕੋਲ ਪੈਸੇ ਖਰਚ ਕਰਕੇ ਕੋਰਮ ਭੰਗ ਕਰਨ ਦੀ ਗੱਲ ਕਰਦਾ ਵਾ, ਸਾਡੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਵੀ ਜੇ ਤੁਸੀਂ ਸਮਾਜ ਸੇਵੀ ਬਣਨਾ ਚਾਹੁੰਦੇ ਜੇ ਤੇ ਤੁਸੀਂ ਉਹ ਪੈਸਾ ਕਿਸੇ ਗਰੀਬ ਨੂੰ ਛੱਤ ਪਵਾ ਦਿਓ, ਕਿਸੇ ਨੂੰ ਬਿਜਲੀ ਲਵਾ ਦਿਓ, ਵੀ ਕਹਿਣ ਦਾ ਭਾਵ ਕਿਸੇ ਗਰੀਬ ਦੀ ਸਹਾਇਤਾ ਕਰ ਦਿਓ, ਕਿਸੇ ਦੀ ਗਰੀਬ ਦੀ ਧੀ ਦਾ ਵਿਆਹ ਕਰ ਦਿਓ।
The Daily India News.